ਤਿੰਨ ਜੂਨ ਉੱਨੀ ਸੌ ਚੁਰਾਸੀ ਦਾ ਜਦੋਂ ਦਿਨ ਆਉਂਦਾ ਹੈ, ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਪਿਆਰੋ ਕੀ ਹੋਇਆ ਵੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਦਾ ਸ਼ਹੀਦੀ ਦਿਨ ਮਨਾਉਣ ਵਾਸਤੇ ਸਿੱਖ ਸੰਗਤਾਂ ਨਗਰਾਂ ਤੋਂ, ਪਿੰਡਾਂ ਤੋਂ ਚਲੀਆਂ ਗਈਆਂ। ਆ ਦੇਖੋ ਵੀ ਆ ਪਰਸੋਂ ਸ਼ਹੀਦੀ ਦਿਨ ਮਨਾਇਆ ਨਾ ਪੰਚਮ ਪਾਤਸ਼ਾਹ ਦਾ, ਸੰਗਤਾਂ ਵੱਡੀ ਗਿਣਤੀ ਵਿੱਚ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਗਈਆਂ। ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਜਦੋਂ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਗਈਆਂ ਨਾ, ਤੇ ਅਚਾਨਕ ਹੀ ਪਿਆਰੋ ਜਿਹੜਾ ਸੀ ਕਰਫਿਊ ਲਾ ਦਿੱਤਾ ਗਿਆ। ਹਰਿਮੰਦਰ ਸਾਹਿਬ ਤੋਂ ਬਾਹਰ ਕੋਈ ਨਹੀਂ ਆ ਸਕਦਾ ਸੀ ਤੇ ਬਾਹਰ ਤੋਂ ਹਰਿਮੰਦਰ ਸਾਹਿਬ ਦੇ ਅੰਦਰ ਕੋਈ ਨਹੀਂ ਜਾ ਸਕਦਾ ਸੀ। ਇਤਿਹਾਸਕਾਰ ਲਿਖਦਾ, ਵੱਡੀ ਗਿਣਤੀ ਦੇ ਅੰਦਰ ਜਿਹੜੀਆਂ ਸਿੱਖ ਸੰਗਤਾਂ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਦੇ ਨਾਲ ਦਰਸ਼ਨ ਕਰਨ ਵਾਸਤੇ ਗਈਆਂ ਸਨ, ਉਹ ਸਿੱਖ ਸੰਗਤਾਂ ਉੱਥੇ ਹੀ ਅੜਿੱਕੇ ਦੇ ਵਿੱਚ ਆ ਗਈਆਂ। ਪਿਆਰੋ, ਦਰਬਾਰ ਸਾਹਿਬ ਦੀ ਪਰਿਕਰਮਾ ਨੂੰ ਇੱਕ ਦਹਿਸ਼ਤਗਰਦਾਂ ਨੇ, ਇਹ ਹਿੰਦੁਸਤਾਨ ਦੀ ਫੌਜ ਨੇ ਇੱਕ ਜੇਲ੍ਹ ਦਾ ਰੂਪ ਦੇ ਕੇ ਇਹਨਾਂ ਨੂੰ ਉੱਥੇ ਕੈਦ ਕਰ ਲਿਆ ਗਿਆ। ਇਹ ਤਿੰਨ ਜੂਨ ਉੱਨੀ ਸੌ ਚੁਰਾਸੀ ਦਾ ਦਿਨ ਹੈ। ਸ਼ਾਮ ਦੇ ਵੇਲੇ ਜਦੋਂ ਗੋਲਾਬਾਰੀ ਹੋਈ, ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਪਰਿਕਰਮਾ ਦੇ ਵਿੱਚ ਦਰਸ਼ਨ ਕਰਦੀਆਂ ਹੋਈਆਂ ਇਹ ਗੁਰੂ ਰਾਮਦਾਸ ਦੀ ਗੋਦ ਅੰਦਰ ਸ਼ਹਾਦਤ ਦਾ ਜਾਮ ਪੀ ਜਾਂਦੀਆਂ ਨੇ। ਚਾਰ।